ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC Punjabi ਤੇ ਪੱਤਰਕਾਰ Dalvir Charkha ਦੀ ਮੁਕੇਰੀਆਂ ਤੋਂ ਇਹ ਰਿਪੋਰਟ। ਤੁਹਾਨੂੰ ਦੱਸ ਦੇਈਏ ਕਿ ਸੈਦੋ ਨੌਸ਼ਹਿਰਾ ਭਲਾਈ ਕਮੇਟੀ ਵੱਲੋਂ ਗੰਦੇ ਪਾਣੀ ਦੀ ਸਮੱਸਿਆ ਅਤੇ ਸੜਕਾਂ ਦੀ ਮਾੜੀ ਹਾਲਤ ਦੇ ਵਿਰੋਧ ਵਿੱਚ ਬੱਸ ਸਟੈਂਡ ਸੈਦੋ ਨੌਸ਼ਹਿਰਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਮੇਟੀ ਮੈਂਬਰਾਂ ਨੇ ਪ੍ਰਤੀਕ ਤੌਰ ਤੇ ਸੜਕ ਤੇ ਝੋਨੇ ਦੀ ਲਵਾਈ ਕੀਤੀ ਅਤੇ ਸਥਾਨਕ ਪ੍ਰਸ਼ਾਸਨ ਦਾ ਪੁਤਲਾ ਵੀ ਫੂਕਿਆ। ਇਸ ਮੌਕੇ ਧਰਮਿੰਦਰ ਸਿੰਘ, ਪ੍ਰਧਾਨ ਸੈਦੋ ਨੌਸ਼ਹਿਰਾ ਵੈਲਫੇਅਰ ਕਮੇਟੀ ਨੇ ਕਿਹਾ ਕਿ ਹਾਜੀਪੁਰ ਤੋਂ ਠਾਕੁਰ ਦੁਆਰੇ ਨੂੰ ਜਾਂਦੀ ਸੜਕ ਦੀ ਹਾਲਤ ਬਹੁਤ ਮਾੜੀ ਹੈ। ਇਹ ਸੜਕ ਥੋੜ੍ਹੀ ਜਿਹੀ ਬਰਸਾਤ ਤੋਂ ਬਾਅਦ ਛੱਪੜ ਦਾ ਰੂਪ ਧਾਰਨ ਕਰ ਲੈਂਦੀ ਹੈ। ਰੋਜ਼ਾਨਾ ਕਰੀਬ ਪੈਂਤੀ ਪਿੰਡਾਂ ਦੇ ਲੋਕ ਇਸ ਸੜਕ ਤੋਂ ਲੰਘਦੇ ਹਨ ਅਤੇ ਸੜਕ ਦੀ ਮਾੜੀ ਹਾਲਤ ਕਾਰਨ ਅਕਸਰ ਹਾਦਸਿਆਂ ਦਾ ਕਾਰਨ ਬਣਦੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਇੱਥੇ ਬਹੁਤ ਸਾਰੇ ਹਾਦਸੇ ਹੋ ਚੁੱਕੇ ਹਨ। ਇਸ ਤੋਂ ਇਲਾਵਾ ਗੰਦਾ ਪਾਣੀ ਵੀ ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਰਿਹਾ ਹੈ ਅਤੇ ਬਰਸਾਤ ਦੇ ਮੌਸਮ ਵਿੱਚ ਮਲੇਰੀਆ, ਡੇਂਗੂ ਦਾ ਖਤਰਾ ਬਣਿਆ ਹੋਇਆ ਹੈ। ਪਿੰਡ ਵਾਸੀਆਂ ਨੇ ਸਥਾਨਕ ਬੀਡੀਪੀਓ ਅਤੇ ਲੋਕ ਨਿਰਮਾਣ ਵਿਭਾਗ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਵੱਲ ਧਿਆਨ ਦਿੱਤਾ ਜਾਵੇ ਅਤੇ ਗੰਦੇ ਪਾਣੀ ਦੀ ਨਿਕਾਸੀ ਅਤੇ ਸੜਕ ਦੀ ਮੁਰੰਮਤ ਦਾ ਯੋਗ ਪ੍ਰਬੰਧ ਕੀਤਾ ਜਾਵੇ। ਪਿੰਡ ਦੇ ਲੋਕਾਂ ਨੇ ਦੁਖੀ ਹੋ ਕੇ ਸੜਕ ਦੇ ਉੱਤੇ ਹੀ ਲਗਾ ਦਿੱਤਾ ਝੋਨਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਕਿ ਬਹੁਤ ਸਾਰਾ ਪਾਣੀ ਸੜਕ ਦੇ ਉੱਤੇ ਖੜਾ ਹੋਇਆ ਹੈ, ਜਿਹਦੇ ਵਿੱਚੋਂ ਲੋਕ ਪਹੁੰਚੇ ਚੱਕ ਚੱਕ ਕੇ ਲੰਘਦੇ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਇੱਥੋਂ ਗੱਡੀਆਂ ਵੀ ਲੰਘਦੀਆਂ ਨੇ। ਲੋਕ ਇਸ ਗੱਲ ਤੋਂ ਬਹੁਤ ਜ਼ਿਆਦਾ ਦੁਖੀ ਨੇ। ਲੋਕਾਂ ਨੇ ਪੈ ਲੈ ਕੇ ਇਹ ਸੜਕ ਦੇ ਪਾਣੀ ਦੇ ਵਿੱਚ ਹੀ ਲਗਾ ਦਿੱਤਾ ਝੋਨਾ ਤੇ ਜਿਹੜਾ ਆ ਕਿ ਲੋਕਲ ਪ੍ਰਸ਼ਾਸਨ ਨੂੰ ਚੰਗੀ ਤਰ੍ਹਾਂ ਕੋਸਿਆ। ਇਸ ਮੌਕੇ ਪਿੰਡ ਸੈਦੋ ਨੌਸ਼ਹਿਰਾ ਦੇ ਵਸਨੀਕ ਕੁਲਦੀਪ ਸਿੰਘ ਸੂਬੇਦਾਰ, ਟਹਿਲ ਸਿੰਘ ਸੂਬੇਦਾਰ, ਐਡਵੋਕੇਟ ਰਾਹੁਲ ਬਹਿਲ, ਮਹਿੰਗਾ ਸਿੰਘ, ਗੁਰਵਿੰਦਰ ਸਿੰਘ, ਸੁਖਦਿਆਲ ਸਿੰਘ, ਪ੍ਰੇਮਚੰਦ, ਪਰਮਜੀਤ ਸਿੰਘ, ਪੰਕਜ ਕੁਮਾਰ, ਜਰਨੈਲ ਸਿੰਘ ਆਦਿ ਹਾਜ਼ਰ ਸਨ ਤੇ ਨਾਲ ਦੀ ਨਾਲ ਹੋਰ ਵੀ ਜਨਤਕ ਤੌਰ ਤੇ ਬਹੁਤ ਸਾਰੇ ਲੋਕ ਇਹਨਾਂ ਦਾ ਸਾਥ ਦੇਣ ਦੇ ਲਈ ਪਹੁੰਚੇ। ਦੇਖਦੇ ਪਏ ਹੋ ਤੁਸੀਂ ਤਸਵੀਰਾਂ ਸਾਡੇ ਨਾਲ ਸੈਦੋ ਨੌਸ਼ਹਿਰਾ, ਜੋ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਹੈ। ਧੰਨਵਾਦ। ਇਸੇ ਤਰ੍ਹਾਂ ਖਬਰਾਂ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।
ਮਹਿੰਦਰ ਸਿੰਘ ਅੱਜ ਪਿੰਡ ਸੈਦੋ ਨੌਸ਼ਹਿਰੇ ਦੇ ਵਿੱਚ ਸੈਦੋ ਨੌਸ਼ਹਿਰਾ ਵੈਲਫੇਅਰ ਕਮੇਟੀ ਦੇ ਵੱਲੋਂ ਇਕੱਠਿਆਂ ਹੋ ਕੇ ਇੱਕ ਜਲਸਾ, ਇੱਕ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ, ਕਿਉਂਕਿ ਸੈਦੋ ਨੌਸ਼ਹਿਰਾ ਹੁਸ਼ਿਆਰਪੁਰ ਹਲਕੇ, ਹੁਸ਼ਿਆਰਪੁਰ ਜ਼ਿਲ੍ਹੇ ਦਾ ਮੁਕੇਰੀਆਂ ਹਲਕੇ ਦਾ ਇੱਕ ਪਿੰਡ ਹੈ, ਦੋ ਪਿੰਡ ਜਿਨ੍ਹਾਂ ਜਿਸ ਪਿੰਡ ਦੇ ਵਿੱਚੋਂ ਲਗਭਗ ਪੈਂਤੀ ਪਿੰਡਾਂ ਦੀ ਆਬਾਦੀ ਜਿਹੜੀ ਹੈ ਕ੍ਰੋਸ ਕਰਦੀ ਹੈ। ਇਸ ਪਿੰਡ ਦੀਆਂ ਮੁੱਖ ਸੜਕਾਂ ਜਿਹੜੀਆਂ ਬੁਰੀ ਤਰ੍ਹਾਂ ਦੇ ਨਾਲ ਟੁੱਟੀਆਂ ਹੋਈਆਂ ਹੈ ਤੇ ਗੰਦੇ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਹੈ। ਹਾਲਤ ਇਹ ਹੈ ਵੀ ਲਗਾਤਾਰ ਪਿਛਲੇ ਸਾਲ ਤੋਂ ਸਾਡੇ ਘਰਾਂ ਦੇ ਬੱਚਿਆਂ ਨੂੰ ਸਕੂਲ ਜਾਣ ਦੇ ਲਈ ਇਸ ਗੰਦੇ ਪਾਣੀ ਦੇ ਵਿੱਚੋਂ ਟੱਪਣਿਆ ਪੈ ਰਿਹਾ ਹੈ ਤੇ ਸਾਡੇ ਜਿਹੜੇ ਅਧਿਆਪਕ ਹੈ ਸਕੂਲਾਂ ਦੇ ਵਿੱਚ ਜਾਂਦੇ ਆ ਪੜ੍ਹਾਉਣ ਦੇ ਲਈ, ਉਹਨਾਂ ਨੂੰ ਇਹਦੇ ਗੰਦੇ ਪਾਣੀ ਦੇ ਵਿੱਚੋਂ ਟੱਪ ਕੇ ਹਾਦਸਿਆਂ ਦਾ ਸ਼ਿਕਾਰ ਤੱਕ ਹੋਣਾ ਪੈ ਰਿਹਾ ਹੈ। ਉਹਦੇ ਤੋਂ ਇਲਾਵਾ ਲਗਾਤਾਰ ਇਸੇ ਹੀ ਪਿੰਡ ਤੋਂ ਸੱਤ ਤੋਂ ਦਸ ਬੱਸਾਂ ਜਿਹੜੀਆਂ ਹੈ ਰੋਜ਼ ਸਵਾਰੀਆਂ ਲੈ ਕੇ ਪੈਂਤੀ ਚਾਲੀ ਪਿੰਡਾਂ ਦਾ ਸਫ਼ਰ ਕਰਦੀਆਂ ਹੈ। ਤੇ ਉਸ ਤੋਂ ਇਲਾਵਾ ਵੀ ਜੇ ਗੱਲ ਕਰਨੀ ਹੋਵੇ, ਸਕੂਲ ਦੀਆਂ ਕਈ ਅੱਡ ਅੱਡ ਸਕੂਲਾਂ ਦੀਆਂ ਬੱਸਾਂ ਇਸੇ ਗੰਦ ਦੇ ਵਿੱਚੋਂ ਟੱਪ ਕੇ ਜਾਂਦੀਆਂ ਹੈ ਤੇ ਕਈ ਹਾਦਸਿਆਂ ਦਾ ਸ਼ਿਕਾਰ ਵੀ ਲੋਕ ਲਗਾਤਾਰ ਇਸ ਟੁੱਟੀ ਹੋਈ ਸੜਕ ਤੇ ਇੱਥੇ ਗੰਦੇ ਪਾਣੀ ਦਾ ਪ੍ਰਬੰਧ ਨਾ ਹੋਣ ਕਰਕੇ ਹੋ ਰਿਹਾ ਹੈ ਤੇ ਲੋਕ ਬਿਮਾਰੀਆਂ ਦੇ ਵੀ ਸ਼ਿਕਾਰ ਹੋ ਰਹੇ ਆ। ਇਹ ਨਹੀਂ ਵੀ ਜਿਹੜੀ ਹਾਜੀਪੁਰ ਤੋਂ ਲੈ ਕੇ ਸਰਿਆਣੇ ਦੀ ਸੜਕ ਹੈ ਤੇ ਸੈਦੋ ਨੌਸ਼ਹਿਰੇ ਦੇ ਮੇਨ ਅੱਡੇ ਤੇ ਇਹ ਗੰਦ ਹੈ। ਦੂਜੇ ਪਾਸੇ ਜੇ ਅਸੀਂ ਦੇਖ ਲਈਏ ਵੀ ਮਾਨਸਰ ਰੋਡ ਨੂੰ ਵੀ ਜਾਣਾ ਹੈ, ਉਸ ਪਾਸੇ ਵੀ ਸੜਕ ਦੀ ਹਾਲਤ ਬੜੀ ਜ਼ਿਆਦਾ ਖਸਤਾ ਹੈ। ਜਿਹੜਾ ਮਹਿਕਮਿਆਂ ਦੀ ਜ਼ਿੰਮੇਵਾਰੀ ਹੈ, ਚਾਹੇ ਉਹ ਪੀਡਬਲਯੂਡੀ ਮੁਕੇਰੀਆਂ ਹੋਵੇ, ਚਾਹੇ ਪਾਣੀ ਦੇ ਬੰਦੋਬਸਤ ਨੂੰ ਲੈ ਕੇ ਬੀਡੀਪੀਓ ਹਾਜੀਪੁਰ ਹੋਵੇ, ਉਹਨਾਂ ਦੇ ਸਿਰ ਤੇ ਇੱਕ ਜੂੰ ਤੱਕ ਨਹੀਂ ਸਰਕਦੀ ਵੀ ਜਿਨ੍ਹਾਂ ਨੂੰ ਲਗਾਤਾਰ ਦਰਖਾਸਤਾਂ ਦੇ ਕੇ ਕਿਹਾ ਵੀ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਹਾਂ, ਇਹ ਹੈ ਵੀ ਲੋਕਾਂ ਦੀ ਵੀ ਗਲਤੀ ਹੈ ਵੀ ਗੰਦਾ ਪਾਣੀ ਲਗਾਤਾਰ ਸੜਕਾਂ ਦੇ ਵਿੱਚ ਸੁੱਟ ਕੇ ਉਹ ਲਗਾਤਾਰ ਸੜਕਾਂ ਜਿਹੜੀਆਂ ਬਣੀਆਂ ਹੋਈਆਂ ਸੜਕਾਂ ਦੀ ਸੱਤਿਆਨਾਸ਼ ਕਰ ਦਿੱਤੀ ਹੈ। ਪਰ ਅਸੀਂ ਪਿੰਡ ਦੀ ਕਮੇਟੀ ਵੱਲੋਂ, ਸਮੂਹ ਪਿੰਡ ਵੱਲੋਂ ਇਕੱਠਿਆਂ ਹੋ ਕੇ ਅੱਜ ਪੰਜਾਬ ਸਰਕਾਰ, ਬੀਡੀਪੀਓ ਹਾਜੀਪੁਰ ਤੇ ਪੀਡਬਲਯੂਡੀ ਮੁਕੇਰੀਆਂ ਦਾ ਪੁਤਲਾ ਫੂਕ ਰਹੇ ਹਾਂ ਤੇ ਜਿਹੜਾ ਗੰਦ ਪਿਆ ਹੋਇਆ ਉੱਥੇ ਝੋਨਾ ਲਗਾਤਾ, ਕਿਉਂਕਿ ਇਹ ਸੜਕਾਂ ਚੱਲਣ ਦੇ ਲਾਇਕ ਨਹੀਂ ਰਹਿ ਗਈਆਂ। ਇੱਥੇ ਤਾਂ ਮੈਨੂੰ ਲੱਗਦਾ ਹੁਣ ਕੱਦੂ ਕਰਕੇ ਝੋਨਾ ਹੀ ਹੋ ਸਕਦਾ ਹੈ। ਦੂਜੇ ਪਾਸੇ ਵੀ ਇਹੀ ਹਾਲ ਹੈ। ਇੱਦਾਂ ਦੇ ਗੰਦ ਦੇ ਵਿੱਚੋਂ ਅਸੀਂ ਟੱਪ ਰਹੇ ਹਾਂ ਤੇ ਜਿਹੜੀ ਬਾਨਵੇਂ ਸੀਟਾਂ ਦੇ ਨਾਲ ਜਿੱਤੀ ਹੋਈ ਸਰਕਾਰ ਹੈ, ਜਿਹੜੀ ਦਮਗਜੇ ਮਾਰਦੀ ਹੈ ਵੀ ਅਸੀਂ ਲੋਕਾਂ ਦੇ ਮਸਲੇ ਹੱਲ ਕਰ ਰਹੇ ਹਾਂ, ਇਹ ਹੈ ਜ਼ਮੀਨੀ ਸਤਰ ਦੇ ਉੱਪਰ। ਮੈਂ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ, ਡੀਸੀ ਮੈਡਮ ਨੂੰ ਸਿੱਧੇ ਤੌਰ ਤੇ ਅਪੀਲ ਕਰਦਾ ਵੀ ਇਹ ਹਾਲਤ ਹੈ ਸਾਡੇ ਪਿੰਡ ਦੀ, ਉਹ ਆਪ ਨਿੱਜੀ ਤੌਰ ਤੇ ਇੱਥੇ ਆ ਕੇ ਦੇਖ ਲੈਣ। ਹਜੇ ਬਰਸਾਤ ਸ਼ੁਰੂ ਵੀ ਨਹੀਂ ਹੋਈ, ਬਰਸਾਤ ਤੋਂ ਇਲਾਵਾ ਭਰ ਗਰਮੀਆਂ ਦੇ ਵਿੱਚ ਅਸੀਂ ਲਗਾਤਾਰ ਇਸ ਛੱਪੜ ਦੇ ਵਿੱਚ ਗੁਜ਼ਾਰਾ ਕਰ ਰਹੇ ਹਾਂ। ਤੇ ਅਸੀਂ ਜਿੱਥੇ ਅੱਜ ਇਹ ਪੁਤਲਾ ਫੂਕ ਕਰਕੇ ਮਹਿਕਮਿਆਂ ਦੇ ਵਿਰੁੱਧ ਐਕਸ਼ਨ ਕਰ ਰਹੇ ਹਾਂ, ਉੱਥੇ ਇਹ ਵੀ ਚੇਤਾਵਨੀ ਦਿੰਦੇ ਹਾਂ ਵੀ ਜੇ ਦੋ ਤਿੰਨ ਦਿਨਾਂ ਦੇ ਵਿੱਚ ਇਹਦਾ ਪ੍ਰਬੰਧ ਦੇ ਵੱਲ ਮਹਿਕਮੇ ਨੇ ਕੋਈ ਹਰਕਤ ਨਾ ਕੀਤੀ, ਮਹਿਕਮਾ ਕਿਸੇ ਜ਼ਮੀਨੀ ਸਤਰ ਦੇ ਕੰਮ ਦੇ ਉੱਪਰ ਨਾ ਆਇਆ, ਤੇ ਮਹਿਕਮੇ ਦੇ ਦਫ਼ਤਰਾਂ ਦੇ ਬਾਹਰ ਵੱਡੇ ਐਕਸ਼ਨ ਹੋਣਗੇ, ਜਿਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਮਹਿਕਮਾ ਹੋਏਗਾ। ਅਸੀਂ ਪੱਕੇ ਤੌਰ ਤੇ ਬੀਡੀਪੀਓ ਦਾ ਤਾਂ ਦਫ਼ਤਰ ਨੂੰ ਤਾਲਾ ਲਾ ਕੇ ਹੀ ਬੰਦ ਕਰ ਦੇਣਾ, ਕਿਉਂਕਿ ਉਹ ਤਾਂ ਕੰਮ ਹੀ ਨਹੀਂ ਕਰ ਰਿਹਾ। ਏਸੀ ਕਮਰਿਆਂ ਦੇ ਵਿੱਚ ਬੈਠ ਕੇ ਬਸ ਕਾਗਜ਼ ਕਾਲੇ ਕਰਨ ਤੋਂ ਇਲਾਵਾ ਹਾਲਤ ਜ਼ੀਰੋ ਆ। ਜ਼ਮੀਨੀ ਸਤਰ ਦੇ ਉੱਪਰ ਲੋਕ ਪੀੜਤ ਹੈ। ਅਸੀਂ ਸਮੂਹ ਜਥੇਬੰਦੀ ਵੱਲੋਂ ਇਹ ਸਿੱਧੇ ਤੌਰ ਤੇ ਕਹਿੰਦੇ ਆ ਵੀ ਇਹਦਾ ਤੁਰੰਤ ਪ੍ਰਬੰਧ ਕਰੋ। ਜੇ ਪ੍ਰਬੰਧ ਨਾ ਹੋਇਆ, ਅਗਲੇ ਐਕਸ਼ਨ ਦੀ ਜ਼ਿੰਮੇਵਾਰੀ ਮਹਿਕਮੇ ਦੇ ਇਹਨਾਂ ਅਧਿਕਾਰੀਆਂ ਦੀ ਹੋਣਗੀ, ਜਿਨ੍ਹਾਂ ਦੀ ਨਲਾਇਕੀ ਕਰਕੇ ਸਾਨੂੰ ਗੰਦ ਦੇ ਵਿੱਚੋਂ ਟੱਪਣਾ ਪੈ ਰਿਹਾ। ਧੰਨਵਾਦ ਜੀ।